Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਜਸ਼ਨ ਭੁੱਲਾ ਤੇ ਗੱਲ ਕਰਾਂਗੇ ਪੰਜਾਬ ਰਾਜ ਸਭਾ ਜਿਮਨੀ ਚੋਣਾਂ ਦੀ। ਪੰਜਾਬ ਦੇ ਵਿੱਚ ਕੁੱਲ ਸੱਤ ਰਾਜ ਸਭਾ ਸੀਟਾਂ ਨੇ, ਉਹਨਾਂ ਵਿੱਚੋਂ ਇੱਕ ਸੀਟ ਦੇ ਉੱਤੇ ਅਸਤੀਫਾ ਦੇ ਦਿੱਤਾ ਗਿਆ ਸੰਜੀਵ ਅਰੋੜਾ ਵੱਲੋਂ, ਜੋ ਕਿ ਹੁਣ ਬਣ ਚੁੱਕੇ ਨੇ ਲੁਧਿਆਣਾ ਵੈਸਟ ਦੇ ਐਮਐਲਏ। ਹੁਣ ਆਮ ਆਦਮੀ ਪਾਰਟੀ ਵੱਲੋਂ ਇੱਕ ਉਮੀਦਵਾਰ ਦਾ ਐਲਾਨ ਕੀਤਾ ਗਿਆ, ਜੋ ਹੈ ਰਾਜਿੰਦਰ ਗੁਪਤਾ, ਜੋ ਕਿ ਨੇ ਟਰਾਈਡੈਂਟ ਗਰੁੱਪ ਦੇ ਵੀ ਮਾਲਕ, ਜਿਨ੍ਹਾਂ ਕੋਲੇ ਕੁੱਲ ਸੰਪਤੀ ਪੰਜ ਹਜ਼ਾਰ ਕਰੋੜ ਦੀ ਵੀ ਦੱਸੀ ਗਈ ਹੈ ਤੇ ਗਿਆਰਾਂ ਕਰੋੜ ਦੇ ਉਹਨਾਂ ਕੋਲੇ ਗਹਿਣੇ ਨੇ। ਹੁਣ ਦਿਲਚਸਪ ਗੱਲ ਇਹ ਹੈ ਕਿ ਉਹ ਸਿਰਫ ਦਸਵੀਂ ਪਾਸ ਨੇ ਅਤੇ ਉਹਨਾਂ ਨੇ ਆਪਣੀ ਦਸਵੀਂ ਲੁਧਿਆਣਾ ਸਰਕਾਰੀ ਸਕੂਲ ਤੋਂ ਕੀਤੀ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਦੇ ਗਰੁੱਪ ਦੇ ਉੱਤੇ ਵੀ ਕੋਈ ਵੀ ਲੋਨ ਅਤੇ ਇਹਨਾਂ ਦੇ ਉੱਤੇ ਕੋਈ ਪਰਸਨਲ ਲੋਨ ਵੀ ਨਹੀਂ ਚੱਲ ਰਿਹਾ ਹੈ। ਇੰਨੀ ਸੰਪਤੀ ਹੋਣ ਦੇ ਬਾਵਜੂਦ ਵੀ ਕੋਈ ਲੋਨ ਨਹੀਂ ਹੈ। ਇਹ ਬਹੁਤ ਹੈਰਾਨ ਕਰ ਦੇਣੇ ਵਾਲੀ ਗੱਲ ਹੈ। ਐਦਾਂ ਦੇ ਉਮੀਦਵਾਰ ਹੁੰਦੇ ਨੇ, ਪਰ ਦਸਵੀਂ ਪਾਸ ਉਮੀਦਵਾਰ ਨੂੰ ਹੁਣ ਰਾਜ ਸਭਾ ਦਾ ਮੈਂਬਰ ਨਿਯੁਕਤ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ, ਇਹ ਗੱਲ ਤਾਂ ਚੌਵੀ ਅਕਤੂਬਰ ਨੂੰ ਹੀ ਪਤਾ ਲੱਗੇਗੀ। ਜੇਕਰ ਇਹ ਬਣ ਜਾਂਦੇ ਨੇ ਤਾਂ ਇਹ ਰਾਜ ਸਭਾ ਦੇ ਦੂਜੇ ਸਭ ਤੋਂ ਅਮੀਰ ਮੈਂਬਰ ਹੋ ਜਾਣਗੇ।